ਅੱਜਿੰਦਾ ਜੀ ਜੀ ਨੰਦਸਰ ਇਹ ਨਵੀਂ ਵੀਡੀਓ ਬਣੀ ਹੈ ਸਰਦਾਰਵਾ ਦੇ ਬੜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਗੱਡੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਪ੍ਰਕਰਮਾ ਵਿੱਚ ਆਉਂਦੀ ਹੈ ਔਰ ਜੁੱਤੀਆਂ ਦੇ ਸਮੇਤ ਉਥੇ ਜੋ ਸਾਰਾ ਸੀਨ ਹੈ ਉਹ ਉਸ ਵਾਇਰਲ ਵੀਡੀਓ ਦੇ ਰੂਪ ਦਿਖਾਇਆ ਗਿਆ ਹੈ ਜੋ ਕਿ ਵੀਡੀਓ AI ਇਤਿਹਾਸ ਦੇ ਨਾਲ ਤਿਆਰ ਕੀਤੀ ਗਈ ਹੈ। ਔਰ ਇਹ ਜਿਹੜਾ ਵਰਤਾਰਾ ਹੈ ਇਹ ਅੱਜ ਕੋਈ ਨਵਾਂ ਨਹੀਂ ਹੋਇਆ। ਇਹ ਵਰਤਾਰਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਜੋ ਪੰਥ ਵਿਰੋਧੀ ਸਿੱਖ ਵਿਰੋਧੀ ਤਾਕਤਾਂ ਨੇ ਉਹ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਤਾਕ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਵਿੱਚ ਹਰ ਵੇਲੇ ਤਿਆਰ ਰਹਿੰਦੀਆਂ ਨੇ ਔਰ ਸਮੇਂ-ਸਮੇਂ ਇਹ ਚੀਜ਼ਾਂ ਜੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਬਿਆਨ ਵੀ ਦਿੱਤੇ ਜਾਂਦੇ ਨੇ ਸਰਕਾਰਾਂ ਨੂੰ ਆਖਿਆ ਵੀ ਜਾਂਦਾ ਹੈ ਲੇਕਿਨ ਹੁਣ ਤੱਕ ਨਾਤਾ ਪੰਜਾਬ ਸਰਕਾਰ ਪ੍ਰਸ਼ਾਸਨ ਔਰ ਨਾ ਹੀ ਕੇਂਦਰ ਸਰਕਾਰ ਵੱਲੋਂ ਐਸਾ ਕੋਈ ਵੀ ਯਤਨ ਹੁਣ ਤੱਕ ਕੀਤਾ ਗਿਆ ਕਿਉਂਕਿ ਕੋਈ ਵੀ ਕੰਮ ਜਿਹੜਾ ਹੋਵੇ ਉਹ ਅਸੰਭਵ ਨਹੀਂ ਹੁੰਦਾ ਇਹ ਨਹੀਂ ਹੈ ਕਿ ਉਹ ਬੰਦੇ ਫੜਨੇ ਜਾ ਸਕਦੇ ਉਹ ਟਰੇਸ ਨਹੀਂ ਕੀਤੇ ਜਾ ਸਕਦੇ ਸਭ ਕੁਝ ਕੀਤਾ ਜਾ ਸਕਦਾ ਲੇਕਿਨ ਜਾਣ ਬੁੱਝ ਕੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੈ ਐਸੀਆਂ AI ਦੇ ਨਾਲ ਤਕਨੀਕ ਦੇ ਨਾਲ ਵੀਡੀਓ ਤਿਆਰ ਕਰਕੇ ਜੋ ਲੋਕ ਪਾ ਰਹੇ ਨੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਬਿਲਕੁਲ ਸਰਕਾਰਾਂ ਦੇ ਵੱਲੋਂ ਨਹੀਂ ਕੀਤੀ ਜਾ ਰਹੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸੈ ਬਾਰਾ ਜੀਓ ਸਾਰੀ ਮਾਨਵਤਾ ਦਾ ਮਨੁੱਖਤਾ ਦੀ ਆਸਥਾ ਦਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਕੇਂਦਰ ਹੈ ਔਰ ਇਹ ਤੁਹਾਰੇ ਕਨੂਈ ਜੋ ਸੁਨੇਹਾ ਮਰਦਾ ਜੋ ਸਤਿਗੁਰਾਂ ਦਾ ਪਾਵਨ ਮੁਖਵਾਕ ਹੈ ਉਹ ਸਾਰਿਆਂ ਵਾਸਤੇ ਇੱਕ ਸੰਦੇਸ਼ਮਈ ਹੁਕਮ ਰਾਮਾ ਜੋ ਸਾਨੂੰ ਬਖਸ਼ੀ ਹੁੰਦੀ ਹੈ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਂਦਾ ਚਾਹੇ ਕੋਈ ਕਿਸੇ ਵੀ ਧਰਮ ਦਾ ਹੋਵੇ ਕਿਸੇ نسل ਦਾ ਹੋਵੇ ਕਿਸੇ ਜਾਤ ਦਾ ਹੋਵੇ ਕਿਸੇ ਦੇਸ਼ ਦਾ ਹੋਵੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵੀ ਕਿ ਹਰ ਇੱਕ ਦੇ ਨਾਲ ਬਰਾਬਰ ਦਾ ਸਲੂਕ ਕੀਤਾ ਜਾਂਦਾ ਹੈ ਔਰ ਐਸੇ ਪਾਵਨ ਪਵਿੱਤਰ ਸਥਾਨ ਜੋ ਸਿੱਖਾਂ ਦਾ ਹਿਰਦਾ ਹੈ ਜੋ ਸਿਖਾਂ ਦੀ ਖਾਸ ਕਰਕੇ ਅਸਥਾ ਦਾ ਕੇਂਦਰ ਹੈ ਕੋਨਾ ਦੇ ਨਾਲ ਐਸਾ ਵਿਦਬੀ ਭਰਪੂਰ ਵੀਡੀਓ ਜਿਹੜੀਆਂ ਨੇ ਉਹ ਤਕਨੀਕ ਦੇ ਨਾਲ ਤਿਆਰ ਕਰਕੇ ਤੇ ਸੋਸ਼ਲ ਮੀਡੀਆ ਤੇ ਪਾਉਣੀਆਂ ਇਹ ਅਤ ਨਿੰਦਣਯੋਗ ਵਰਤਾਰ ਹੈ ਪੰਜਾਬ ਸਰਕਾਰ ਪ੍ਰਸ਼ਾਸਨ ਔਰ ਕੇਂਦਰ ਸਰਕਾਰ ਜਲ ਤੋਂ ਜਲਦ ਇਸ ਭੈੜੇ ਮਾੜੇ ਵਰਤਾਰੇ ਨੂੰ ਰੋਕਣ ਲਈ ਕਦਮ ਕਰੇ ਔਰ ਜੋ ਲੋਕ ਇਹ ਸਾਜਨਾ ਕਾਰਵਾਹਨ ਸੋਸ਼ਲ ਮੀਡੀਆ ਤੇ ਬੈਠੇ ਹੋਏ ਕਰ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰੇ ਕਿਸਾਬ ਸੰਗਠਨ ਕੀ ਬੀਲ ਕਰਦੇ ਇਹਨੂੰ ਵਾਰਤવાર ਸ਼ੇਅਰ ਨਹੀਂ ਰੋਕਿਆ ਦੇਖੋ ਸੰਗਠਨ ਦੇ ਬੇਨਤੀ ਹੈ ਕਿ ਐਸੀਆਂ ਵੀਡੀਓਜ਼ ਨੂੰ ਬਿਲਕੁਲ ਅਪਲੋਡ ਨਹੀਂ ਡਾਊਨਲੋਡ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ ਔਰ ਇਹਦੇ ਉੱਤੇ ਕੁਝ ਆਪਸ਼ਨ ਐਸੀਆਂ ਹੁੰਦੀਆਂ ਨੇ ਕਿ ਉਸ ਆਪਸ਼ਨ ਦੇ ਨਾਲ ਇਹਨੂੰ ਅੱਗੇ ਵਾਇਰਲ ਹੋਣ ਤੋਂ ਰੋਕਿਆ ਜਾ ਸਕਦਾ ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨੂੰ ਵਾਇਰਲ ਕਰਨ ਦੀ ਬਜਾਏ ਇਹਨੂੰ ਡਾਊਨਲੋਡ ਕਰਨ ਦੀ ਬਜਾਏ ਉਸ ਆਪਸ਼ਨ ਦੇ ਵਿੱਚ ਜਾ ਕੇ ਤੇ ਇਸ ਉਹਨਾਂ ਵੀਡੀਓਜ਼ ਨੂੰ ਜਿੱਥੇ ਹੋਣ ਉਥੇ ਰੋਕਣ ਦਾ ਯਤਨ ਕਰੀਏ ਔਰ ਵੱਤਵਾਦ ਲੋਕ ਜਿਹੜੇ ਨੇ ਇਹਦੀ ਮੁਖਾਲਫਤ ਕਰਨ ਕਿਉਂਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਬਿਆਰੀ ਵਿੱਚ ਸਿੱਖ ਕਦੇ ਵੀ ਸੈਨ ਨਹੀਂ ਕਰ ਸਕਦਾ